ਸਤਿ ਸ਼੍ਰੀ ਅਕਾਲ ਜੀ। ਆਪ ਸਭ ਨੂੰ ਪਤਾ ਹੀ ਹੈ ਕਿ ਬੀਤੀ ਇੱਕ ਤਰੀਕ ਨੂੰ ਇੱਕ ਐਫ ਆਈ ਆਰ ਸਾਹਮਣੇ ਆਉਂਦੀ ਹੈ, ਜਿਹਦੇ ਵਿੱਚ RTI ਕਾਰਕੁਨ ਅਤੇ ਕਈ ਪੱਤਰਕਾਰਾਂ ਖਿਲਾਫ ਸਰਕਾਰ ਵੱਲੋਂ ਪਰਚਾ ਦਰਜ ਕੀਤਾ ਗਿਆ। ਇਹ ਐਫ ਆਈ ਆਰ ਬਾਰਾਂ ਤਰੀਕ ਦੀ ਸੀ, ਉਹ ਵੀ ਤੁਹਾਨੂੰ ਪਤਾ ਹੈ। ਪਤਾ ਲੱਗਦੀ ਹੈ ਇੱਕ ਤਰੀਕ ਨੂੰ। ਉਸ ਤੋਂ ਬਾਅਦ ਪੂਰੇ ਪੰਜਾਬ ਵਿੱਚ ਇਸ ਦਾ ਵਿਰੋਧ ਹੁੰਦਾ ਹੈ, ਜਿੰਨੇ ਵੀ ਇਨਸਾਫ ਪਸੰਦ ਲੋਕ ਇਸ ਦੇ ਖਿਲਾਫ ਆਵਾਜ਼ ਉਠਾਉਂਦੇ ਆ। ਤਾਂ ਉਸੇ ਦੇ ਚੱਲਦਿਆਂ ਕੱਲ ਮਿਤੀ ਚਾਰ ਜਨਵਰੀ ਦੋ ਹਜ਼ਾਰ ਛੱਬੀ ਨੂੰ ਚੰਡੀਗੜ੍ਹ ਦੇ ਸਤਾਰਾਂ ਸੈਕਟਰ ਦੇ ਵਿੱਚ ਜੋ ਪਲਾਜ਼ਾ ਹੈ, ਉਹਦੇ ਵਿੱਚ ਇੱਕ ਪ੍ਰੋਟੈਸਟ ਰੱਖਿਆ ਗਿਆ। ਸਾਰੇ ਇਨਸਾਫ ਪਸੰਦ ਲੋਕਾਂ ਨੂੰ, ਜੋ ਇਹ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚੋਂ ਆਵਾਜ਼ਾਂ ਉੱਠਦੀਆਂ ਰਹਿਣ, ਸਵਾਲ ਹੁੰਦੇ ਰਹਿਣ ਸਰਕਾਰਾਂ ਨੂੰ, ਜਿੰਨੇ ਵੀ ਇਨਸਾਫ ਪਸੰਦ ਲੋਕ ਹੈ, ਚਾਹੇ ਉਹ ਜਨਤਕ ਜਥੇਬੰਦੀਆਂ ਦੇ ਹੈ, ਚਾਹੇ ਉਹ ਬੁੱਧੀਜੀਵੀ ਹੈ, ਜਾਂ ਜੋ ਵੀ ਇਹ ਚਾਹੁੰਦੇ ਹੈ ਕਿ ਪੰਜਾਬ ਬੋਲਦਾ ਰਹੇ, ਸਵਾਲ ਕਰਦਾ ਰਹੇ, ਪੰਜਾਬ ਦੇ ਲੋਕਾਂ ਦੀ ਗੱਲ ਹੁੰਦੀ ਰਹੇ, ਉਹ ਸਾਰਿਆਂ ਨੂੰ ਅਪੀਲ ਹੈ ਕਿ ਕੱਲ ਇੱਕ ਵਜੇ ਸਤਾਰਾਂ ਸੈਕਟਰ ਚੰਡੀਗੜ੍ਹ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ। ਚਾਰ ਜਨਵਰੀ ਦੋ ਹਜ਼ਾਰ ਛੱਬੀ ਦੇ ਦਿਨ ਉੱਥੇ ਜ਼ਰੂਰ ਪਹੁੰਚਣਾ, ਤਾਂ ਕਿ ਉਸ ਪਰਚੇ ਖਿਲਾਫ, ਉਸ ਜ਼ਬਰ ਖਿਲਾਫ ਆਵਾਜ਼ ਉਠਾਈ ਜਾ ਸਕੇ, ਜਿਹਦੇ ਵਿੱਚ ਸਿਰਫ ਇੰਨਾ ਹੀ ਪੁੱਛਿਆ ਗਿਆ ਸੀ ਕਿ ਪੰਜਾਬ ਦਾ ਜੋ ਹੈਲੀਕਾਪਟਰ ਹੈ, ਜਦੋਂ ਪੰਜਾਬ ਦੇ ਮੁੱਖ ਮੰਤਰੀ ਨਹੀਂ ਹੈ ਤਾਂ ਉਹ ਕਿਸ ਨੇ ਉਡਾਇਆ। ਉਸ ਤੋਂ ਬਾਅਦ ਸਿਰਫ ਇਹ ਸਵਾਲ ਪੁੱਛਣ ਤੇ ਜ਼ੁਬਾਨਬੰਦੀ ਕਰਨ ਲਈ ਜੋ ਪਰਚਾ ਦਰਜ ਕੀਤਾ ਗਿਆ, ਉਹਦੇ ਖਿਲਾਫ ਇੱਕ ਆਵਾਜ਼ ਬੁਲੰਦ ਹੋ ਸਕੇ। ਤੇ ਨਾਲ ਹੀ ਜਿਹੜਾ ਹੁਣ ਤੱਕ ਮੁੱਖ ਮੰਤਰੀ ਦੇ ਜਹਾਜ਼ ਤੇ ਜੋ ਖਰਚਾ ਹੈ, ਜੋ RTI ਰਾਹੀਂ ਨਹੀਂ ਦਿੱਤਾ ਜਾ ਰਿਹਾ, ਉਹ ਵੀ ਜਨਤਕ ਹੋਵੇ, ਲੋਕਾਂ ਨੂੰ ਪਤਾ ਲੱਗ ਸਕੇ ਕਿ ਉਹਨਾਂ ਦੇ ਜੇਬ ਦੇ ਵਿੱਚੋਂ ਜਿਹੜਾ ਪੈਸਾ ਇਸ ਜਹਾਜ਼ ਨੂੰ ਉਡਾਉਣ ਤੇ ਖਰਚਿਆ ਗਿਆ ਹੈ, ਉਹ ਕਿੰਨਾ ਹੈ, ਹੁਣ ਤੱਕ ਕਿੰਨਾ ਖਰਚਿਆ ਗਿਆ। ਕਿਉਂਕਿ ਸਵਾਲ ਸਰਕਾਰ ਕਹਿੰਦੀ ਸੀ ਸਵਾਲ ਕਰੋ, ਅਸੀਂ ਉਹ ਸਵਾਲ ਕੀਤਾ ਸੀ, ਸਾਡੇ ਤੇ ਪਰਚਾ ਹੋਇਆ। ਤੇ ਪੰਜਾਬ ਦੇ ਲੋਕਾਂ ਦਾ ਹੁਣ ਇਹ ਹੱਕ ਹੈ ਇਹ ਜਾਣਨ ਦਾ ਕਿ ਹੁਣ ਤੱਕ ਤੁਸੀਂ ਕਿੰਨਾ ਖਰਚਾ ਕਰ ਚੁੱਕੇ ਹੋ, ਉਹ ਵੀ ਜਨਤਕ ਹੋਵੇ। ਤੇ ਨਾਲ ਜੋ ਇਹਦੇ ਝੂਠੇ ਪਰਚੇ ਪਾਏ ਗਏ ਆ, ਇਹਨਾਂ ਨੂੰ ਜਿਹੜਾ ਉਹ ਰੱਦ ਕੀਤਾ ਜਾਵੇ, ਇਸ ਲਈ ਇਹ ਪ੍ਰੋਟੈਸਟ ਰੱਖਿਆ ਗਿਆ। ਸੋ ਸਾਰੇ ਇਨਸਾਫ ਪਸੰਦ ਲੋਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜ਼ਰੂਰ ਪਹੁੰਚੋ।